ਬਲੂਨਾ ਜੀ ਮੇਰਾ ਨਾਮ ਕਿੱਥੋਂ ਦੇ ਰਹਿਣ ਵਾਲੇ ਆਪਾਂ ਮੈਂ ਜੁਝਾਰ ਸਿੰਘ ਐਵਨਿਊ ਦਾ ਰਹਿਣ ਵਾਲਾ ਜੀ ਇਨਸੀਡੈਂਟ ਹੋਇਆ ਜਿਹੜਾ ਤੁਸੀਂ ਦੱਸੋ ਇਨਸੀਡੈਂਟ ਭਾਜੀ ਇਦਾਂ ਹੈਗਾ ਕਿ ਜਿਹੜੀ ਲੜਕੀ ਹੈ ਉਹ ਮੇਰੀ ਸਿਸਟਰ ਇਨ ਲਾ ਲੱਗਦੀ ਹੈ ਮੇਰੀ ਵਾਈਫ ਦੀ ਰੀਅਲ ਸਿਸਟਰ ਲਗੀ ਹੈ ਠੀਕ ਹੈ ਜੀ 10:30 ਪੋਣੇ ਗਏ ਮੈਨੂੰ ਫੋਨ ਆਇਆ ਕਿ ਜਲਦੀ ਪਹੁੰਚੋ ਘਰ ਉਥੇ ਕਿ ਜਿਹੜੀ ਸਿਸਟਰ ਜਿਹੜੀ ਹੈਗੀ ਸ਼ੈਲੀ ਡਿੱਗੀ ਪਈ ਹੋਈ ਹੈ ਤੇ ਐਕਟਿਵ ਵੀ ਨਹੀਂ ਹੈਗਾ ਕਾਰ ਤੇ ਉਹਨੂੰ ਸੱਟਾਂ ਲੱਗੀਆਂ ਮੈਂ ਉਥੋਂ ਦੀ ਲੈ ਕੇ ਦਵਾ ਦਵਾਪਾ ਨਿਕਲੇ ਆ ਆ ਕੇ ਵੇਖਿਆ ਜੀ ਉਹਦੇ ਜਦੋਂ ਬੋਡੀ ਵੇਖੀ ਆ ਛੂੜੇ ਵ ਜਿਹਨੇ ਮਾਰੇ ਸਰ ਇਹਦੇ ਬਾਰੇ ਸਾਨੂੰ ਹਜੇ ਪਤਾ ਨਹੀਂ ਸਾ ਉਥੇ ਆਪਾਂ ਜਿਹੜੇ ਉਥੇ ਖੂਨ ਨਾਲ ਲਤਬਸੀਗੀ ਹਾਂ ਤੇ ਮੇਰੀ ਵਾਈਫ ਤੇ ਮੇਰੇ ਜਿਹੜੇ ਉਹਨਾਂ ਦੇ ਹਸਬੰਡ ਲੈ ਕੇ ਦਵਾਦਾ ਆਪਾਂ ਹਸਪੀਟਲ 도ੜੇ ਆ ਜੀ ਨਹੀਂ ਘਰੇ ਕੋਈ ਲੁੱਟ ਲੁੱਟ ਵੀ ਹੋਈ ਹੈ ਜੀ ਕੋਈ ਸਰ ਇਹਦੇ ਬਾਰੇ ਪਤਾ ਨਹੀਂ ਆ ਤੇ ਪੁਲਿਸ ਦੇਖ ਰਹੀ ਪਈ ਆਪਾਂ ਨੇ ਸਿੱਧਾ ਬਾਡੀ ਨੂੰ ਲੈ ਕੇ ਸਾਡਾ ਲੱਗ ਰਿਹਾ ਵੀ ਲੁੱਟ ਪਟ ਦਾ ਮਾਮਲਾ ਹੋ ਸਕਦਾ ਸਰ ਉਹ ਦੇਖ ਕੇ ਆ ਪੁਲਿਸ ਦੁਸ਼ਮਣੀ ਕੋਈ ਨਹੀਂ ਹੈ ਜੀ ਕਿਸੇ ਨਾਲ ਵੀ ਕੋਈ ਦੁਸ਼ਮਣੀ ਨਹੀਂ ਹੈਗੀ ਜੀ ਕਿਸੇ ਦੀ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਹੈਗੀ ਸਗੀ ਜੀ ਕਿੰਨੀ ਏਜ ਕਿੰਨੀ ਸਰ ਏਜ ਜਿਹੜੀ ਹੋਣੀ ਹੈ ਜੀ ਆਪਣੀ ਆਨਬਾਊਟ 30 ਦੇ ਆਸ-ਪ ਕਹਿੰਦਾ ਮਤਲਬ ਕਿੰਨੇ ਜਾਣੇ ਦਿੰਦੇ ਸੀ ਕਰਦੇ ਨੇ ਕਰ ਜਾਣੇ ਜੀ ਉਹਨਾਂ ਦੇ ਬੇਟੀ ਹੈ ਛੋਟੀ ਜਿਹੀ ਗੜੀ ਹੈ ਕੁੜੀ ਹੈ ਹਸਬੈਂਡ ਹੈ ਉਹ ਤੇ ਆਪ ਸੀਗੇ ਵਲੋਗ ਸੀਗੇ ਚਾਹਤ ਇਨਸੀਡੈਂਟ ਹੋਦੋਂ ਕਾਰ ਚ ਇਕੱਲੇ ਸੀ ਕਾਰ ਚ ਇਕੱਲੇ ਸੀਗੇ ਜੀ ਪੁਲਸ ਆ ਗਈ ਹੈ ਜੀ ਸਾਰੀ ਹੋ ਗਈ ਕਾਰਵਾਈ ਚੱਲਦੀ ਪਈ ਹੈ ਜੀ ਪਪਾ ਪ੍ਰਸ਼ਾਸਨ ਤੋਂ ਮੰਗ ਆ ਜੀ ਸਾਨੂੰ ਇਨਸਾਫ ਮਿਲੇ ਸਾਰਾ ਜੀ ਜੋ ਵੀ ਇਹ ਪਤਾ ਲਗਾਇਆ ਜਾ ਸਾਰਾ ਕੁਝ ਕੀ ਹੈਗਾ ਇੱਕ ਛੋਟੀ ਉਮਰ ਦੇ ਵਿੱਚ ਬੱਚੀ ਦੀ ਜਿਹੜੀ ਹੈਗੀ ਹੈ ਡੈਥ ਹੋ ਗਈ ਉਹ ਲਵਾੜਿਸ ਘੁੰਮਦੇ ਪਿਆ ਜਿਹੜੇ ਦਿਨ ਦਿਹਾੜੇ ਕੰਮ ਹੋੜਿਆ ਸਵੇਰੇ ਨੂੰ ਬੰਦਾ ਘਰ ਸੇਫ ਨਹੀਂ ਹੈਗਾ ਜੀ ਕੋਈ ਤੁਹਾਨੂੰ ਲੱਗਦਾ ਕੋਸ਼ ਏਰੀਆ ਹੈਗਾ ਉਹ ਸ਼ੇੜੀਆ ਜੀ ਪੂਰਾ ਬਹੁਸ਼ੇੜੀਆ ਉਹ ਜੀ ਤੁਹਾਡੇ ਸਾਹਮਣੇ ਇਹ ਚੀਜ਼ ਜਿਹੜੀ ਹੋ ਰਹੀ ਹੈ ਦਿਨ ਦਿਹਾੜੇ ਵਾਰਦਾ ਤਾਂ ਹੋਣੀ ਹੈ ਸਾਰੀਆਂ ਕੁਝ ਹੋਣਦੀਆਂ ਵੀ ਆ ਹੁਣ ਅੰਦਾ ਇੱਕ ਬਹੁਸ਼ੇੜੀਆ 'ਚ ਸੇਫ ਨਹੀਂ ਹੈਗਾ ਤੇ ਬਾਕੀ ਕੀ ਕਰਨਾ ਸਵੇਰੇ ਦਿਨ ਦੇ ਟਾਈਮ 'ਤੇ ਘਰ ਕੋਈ ਸੇਫ ਬਗਾ ਕਪਾ ਸੀਸੀਟੀਵੀ ਚੁਟੇ ਗਈ ਸਾਹਮਣੇ ਸਰ ਹਜੋ ਵੇਖਦੇ ਪਏ ਆ ਜੀ ਖੰਗਾਲ ਰਹੇ ਆ ਦੇਖਦੇ ਮੈਂ ਸਾਡਾ ਕੁਝ ਸਾਨੂੰ ਕੁਝ ਪਤਾ ਨਹੀਂ ਇਹ ਪੁਲਿਸ ਦੇਖ ਰਹੀ ਪਈ ਹੈ ਆਪਾਂ ਵੇਖ ਰਹੇ ਆ ਜੀ ਗੱਲ ਹੈ ਕਿਸੇ ਮੇਰਾ ਨਾਮ ਬਲਜਿੰਦਰ ਸਿੰਘ ਪਨੇਸਰ ਹੈ ਕਿਹੜੀ ਜਗ੍ਹਾ ਤੇ ਹੈ ਮਾਰੇ ਤੇ ਕੀ ਗੱਲ ਹੋਈ ਹੈ ਸਹਿਜਾ ਜਗਾ ਜਾਰ ਸਿੰਘ ਐਵਨੂ ਗਲੀ ਨੰਬਰ 1 ਮਾਰ ਕੈਮਰਾ ਫਰੈਂਸ ਲੈਣ ਗੱਲ ਇੱਥੇ ਸਵੇਰੇ ਅਸੀਂ ਸਾਰੇ ਆਪੋ ਆਪਣੇ ਘਰੇ ਸੀਗੇ ਮੈਂ ਬਾਹਰ ਸੀਗਾ ਜੀ ਤੇ ਸ਼ੋ ਪਤਾ ਲੱਗਾ ਕਿ ਇੱਕ ਕੰਮ ਵਾਲੀ ਆਈ ਹੈ ਤੇ ਉਹਨੇ ਵਿਚਾਰੀ ਨੇ ਦੇਖਿਆ ਕਿ ਉਹ ਮੈਡਮ ਦਾ ਮਰਡਰ ਹੋਇਆ ਅੱਛਾ ਤੇ ਉਹ ਜਿਹਨੇ ਸਾਹਮਣੇ ਘਰ ਵਾਲੇ ਦੱਸਿਆ ਸਮਝ ਕਰ ਫਿਰ ਉਹਨੇ ਫੋਨ ਕੀਤਾ ਉਹਦੇ ਹਸਬੰਦ ਨੂੰ ਜੀ ਤੇ ਉਹਦੇ ਹਸਬੰਦ ਨੇ ਫਰੀਦਰ ਉਧਰ ਫੋਨ ਵੀ ਕਰ ਮਾਇ ਹੋਣਗੇ ਫਿਰ ਮੈਨੇ ਵੀ ਫੋਨ ਗਿਆ ਮੈਂ ਬਾਹਰ ਸੀਗਾ ਤੇ ਮੈਂ ਵੀ ਆਇਆ ਫਿਰ ਉਹਨੂੰ ਮਲੇ ਵਾਲੇ ਇਕੱਠੇ ਹੋ ਗਏ ਜੀ ਫਿਰ ਅਸੀਂ ਦੇਖਿਆ ਉਹ 49 ਸਜੀਦ ਹਸਪੀਟਲ ਲੈ ਗਏ ਸੀਗੇ ਮੇ ਵੀ ਮੈਨੂੰ ਲੱਗਦਾ ਕਿ ਡੈਥ ਹੋ ਗਈ ਸੀਗੀ ਕਿੰਨੀ ਕਿੰਨਾ ਦੀ ਉਮਰ ਸੀ ਉਮਰ ਛੋਟੀ ਸੀਗੀ ਵਿਚਾਈ ਦੀ ਜੇ ਮੇਰੇ 35 ਸਾਲ ਦੇ ਲੱਗ ਬਨੇ ਹੋ ਗਈ ਤੇ ਘਰ ਚ ਕੌਣ ਕੌਣ ਰਹਿੰਦਾ ਸੀ ਇਹਨਾਂ ਦੇ ਕਰਚੇ ਚ ਚਾਰੇ ਜੀ ਰਹਿੰਦੇ ਸੀਗੇ ਆਪਣੇ ਆਪਣਾ ਦੁਮੇਜੀ ਆਪ ਤੇ ਬੇਟੀ ਸੀ ਛੁੱਟੀ ਇਹਨਾਂ ਦੀ 5 ਸਾਲ ਦੀ ਅੱਛਾ ਤੇ ਨਾ ਆਪਣਾ ਸੱਸੋਹਰਾ ਇੱਥੇ ਨਹੀਂ ਸੀ ਗਿਆ ਗੈ ਸੱਸੋਹਰਾ ਉੱਥੇ ਆਪਣੀ ਮੇਰੇ ਖਾਤੇ ਦਿੱਲੀ ਗਿਆ ਬੇਟੀ ਆਪਣੀ ਖੁਸ਼ਾਨ ਅੱਛਾ ਇਹ ਤੇ ਹੁਣ ਉਹ ਸਾਰਾ ਪਰਿਵਾਰ ਉੱਥੇ ਨੇ ਜੀ ਇੱਥੇ ਕੋਈ ਨਹੀਂ ਆ ਗਿਆ ਸੀ ਤੇ ਫਿਰ ਹਸਪੀਟਲ ਨੂੰ ਇੱਥੇ ਆ ਗਏ ਸੀਗੇ ਅੱਕੇ ਹਾਂ ਤੇ ਫਿਰ ਪੁਲਿਸ ਨੂੰ ਫੋਨ ਕਰ ਦਿੱਤਾ ਸੀਗਾ ਮੈਂ ਵੀ ਉਹਨਾਂ ਹਸਪੀਟਲ ਵਾਲਿਆਂ ਨੂੰ ਵੀ ਕਰ ਦਿੱਤਾ ਸੀਗਾ ਜੀ ਤੇ ਹੁਣ ਪੋਸਟਰ ਆਪ ਦੇਖ ਰਹੀ ਹੈ ਆਪਣੇ ਉਹਨਾਂ ਦੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ ਹੈ ਉਹ ਆਪਣੇ ਹਿਸਾਬ ਨਾਲ ਇਨਵੈਸਟੀਗੇਸ਼ਨ ਕਰਨਗੇ ਇੱਕ ਇਕੱਲੀ ਰਹਿ ਰਹੀ ਸੀ ਘਰ ਦੇ ਵਿੱਚ ਨੇ ਘਰ ਚ ਫੈਮਿਲੀ ਇਕੱਲੀ ਰਹਿੰਦੀ ਸੀਗੀ ਨਹੀਂ ਹੁਣ ਸਵੇਰੇ ਜਿਹੜਾ ਪਤਨ ਨਹੀਂ ਹਸਬੰਦ ਨਾ ਰਹਿੰਦਾ ਹੈ ਹਸਬੰਦ ਆਪਣਾ ਬੈਂਕ জব ਕਰਦਾ ਹੈ ਉਹ ਚਲੇ ਗਿਆ ਸੀਗਾ ਬੇਟੀ ਨਾ ਆ ਗਿਆ ਇਹ ਇਕੱਲੀ ਇਸ ਟਾਈਮ ਇਕੱਲੀ ਸੀਗੀ ਕਿੰਨੇ ਕ ਵਜੇ ਦਾ ਟਾਈਮ ਸੀ ਜਦੋਂ ਇਹ ਤੁਹਾਨੂੰ ਪਤਾ ਮਿਲਿਆ ਮੇਰੇ ਖਿਆਲੋਂ ਕਿੰਨੇ ਕ ਵਜੇ ਨੀਲਾ ਤੁਹਾਨੂੰ 4:11 ਵਜੇ ਪੁਨ ਫਾਰਮ ਹੋਇਆ ਹਾਂ ਸਾਨੂੰ 8:00 ਵਜੇ ਫੋਨ ਫੋਨ ਮੋਇਆ ਆ 4:11 ਵਜੇ ਬਜੀ ਕਿੰਨਾ ਕ ਲੱਗਦਾ ਵੀ ਇਸ ਦਿਨ ਦਿਹਾੜੀ ਇਸ ਤਰ੍ਹਾਂ ਦੇ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ ਉਹਨੂੰ ਲੈ ਕੇ ਕਿਉਂਕਿ ਤੁਸੀਂ ਇਲਾਕੇ ਚ ਰਹਿੰਦੇ ਹੋ ਠੀਕ ਹੈ ਅੱਕੇ ਤੇ ਵੈਸੇ ਪਹਿਲਾਂ ਤਾਂ ਸਾਡੇ ਇਲਾਕੇ ਚ ਇਹੋ ਕਿਉਂਕਿ ਚਲੋ ਥੋੜਾ ਬੋਤਾ ਉਹ ਚੱਲਦਾ ਰਹੀਦਾ ਸਨੇਚਿੰਗ ਸਨੂਚਿੰਗ ਤੇ ਚਲੋ ਇੱਕ ਵੱਖਰਾ ਵਿਸ਼ਾ ਹੈਗਾ ਆ ਉਹ ਚੱਲਦਾ ਰਹੀਦਾ ਪਰ ਇਹੋ ਜਿਹਾ ਕੋਈ ਵੱਡਾ ਕੇਸ ਨਹੀਂ ਹੋਇਆ ਇਹ ਪਹਿਲਾ ਵੱਡਾ ਕੇਸ ਆ ਜਿਹੜੇ ਵਿੱਚ ਸੀਸੀਟੀਵੀ ਕੈਮਰੇ ਵੀ ਲੱਗੇ ਹੋਣੇ ਹਾਂ ਸੀਸੀਟੀਵੀ ਕੈਮਰੇ ਤਾਂ ਲੱਗੇ ਆਗੇ ਨੇ ਉਹ ਪੁਲਿਸ ਦੇਖ ਰਹੀ ਆ ਹਾਂਜੀ ਇਹਦੀ ਜਿਹੜਾ ਰੈਵਨਿਊ ਪੀਐਸ ਕੈਂਟ ਦੇ ਵਿੱਚ ਆਉਂਦਾ ਸੋ ਇਹਦੇ ਵਿੱਚ ਇੱਕ ਸਾਨੂੰ ਕਰੀਬ 10 10:30 ਵਜੇ ਇੱਕ ਇਨਫੋਰਮੇਸ਼ਨ ਆਈ ਸੀ ਕਿ ਲੇਡੀ ਜਿਹੜੀ ਆ ਉਹਨਾਂ ਦੀ ਘਰ ਦੇ ਵਿੱਚ ਡੈਥ ਹੋਈ ਆ ਸੋ ਇਹਨੂੰ ਜਦੋਂ ਔਕੇ ਤੇ ਆ ਕੇ ਦੇਖਿਆ ਗਿਆ ਤੇ ਲੇਡੀ ਹੈਗੇ ਨੇ ਸ਼ੈਲੀ ਵਾਈਫ ਆਫ ਕੌਸ਼ਲ ਸੋ ਇਹਨਾਂ ਨੇ ਜਿਹੜੇ ਜਿਹੜੋ ਦੱਸਿਆ ਕਿ ਹਸਬੰਡ ਦੇ ਜਿਹੜੇ ਐਸਡੀਐਫਸੀ ਵਿੱਚ ਕੰਮ ਕਰਦੇ ਨੇ ਉਹ ਚਲੇ ਗਏ ਸੀਗੇ ਆਫਿਸ ਸੋ ਮੈਨੂੰ ਕਿਸੇ ਦਾ ਫੋਨ ਆਇਆ ਸੀ ਕਿ ਘਰ ਦਾ ਦਰਵਾਜ਼ਾ ਨਹੀਂ ਖੋਲ ਰਿਹਾ ਪਰ ਜਦੋਂ ਉਹਨਾਂ ਨੇ ਚੈੱਕ ਕੀਤਾ ਤੇ ਉਹਦੀ ਜਿਹੜੀ ਆ ਅੰਦਰ ਡੈੱਡ ਗੋਡੀ ਪਈ ਸੀਗੀ ਸਰ ਇਹਦੇ ਵਿੱਚ ਥੋੜਾ ਕੁਝ ਕਲੂ ਮਿਲਿਆ ਵੀ ਆ ਫਿਲਹਾਲ ਅਜੀ ਜੀ ਅਸੀਂ ਮੌਕੇ ਤੇ ਆਏ ਆ ਸਾਰਾ ਏਰੀਆ ਨੂੰ ਪ੍ਰਦਰੂਪ ਕੀਤਾ ਫੋਰੈਂਸਿਕ ਟੀਮ ਨੂੰ ਬੁਲਾਇਆ ਗਿਆ ਉਹਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਆ ਜੀ ਪ੍ਰੀਲੀਮਰੀ ਸਟੇਜ ਤੇ ਆ ਐਫ ਆਈ ਆਰ ਰਜਿਸਟਰ ਕੀਤੀ ਜਾ ਰਹੀ ਹੈ ਇਹਦੇ ਵਿੱਚ ਨੈਕਸਟ ਜਿਹੜੀ ਹੈ ਇਨਵੈਸਟੀਗੇਸ਼ਨ ਦੇ ਦੌਰਾਨ ਚੈੱਕ ਕਰ ਕਿੰਨੀ ਏਜ ਕਿੰਨੀ ਸੀ ਲੈ ਲੀ ਦੀ ਇਹ ਅਰਾਊਂਡ ਜਿਹੜੀ ਹੈ 35 ਯਰ ਏਜ ਸੀਗੀ ਸਿਰ ਪਰਿਵਾਰ ਪਰਿਵਾਰ ਚੋਰ ਪਰਿਵਾਰ ਦੇ ਵਿੱਚ ਇਹਨਾਂ ਦੇ ਹਸਬੰਡ ਤੋਂ ਉਹਨਾਂ ਤੋਂ ਇਲਾਵਾ ਇੱਕ ਇਹਨਾਂ ਦੀ ਛੋਟੀ ਬੱਚੀ ਸੀ ਉਹਨੂੰ ਜੋ ਸਕੂਲ ਗਈ ਹੋਈ ਸੀ ਅੱਛਾ ਜੀ ਸਰ ਸਰ ਕੋਈ ਸੀਸੀਟੀਵੀ ਫੁਟੇਜ ਫੁ ਜਿਹੜੀਆਂ ਉਹ ਚੈੱਕ ਕੀਤੀਆਂ ਜਾ ਰਹੀਆਂ ਸੋ ਫਰਦਰ ਜੋ ਵੀ ਇਹਦੇ ਵਿੱਚ ਹੋਏਗਾ ਤੁਹਾਨੂੰ ਬਰੀਫ ਕਰਤਾ ਜਾਏਗਾ ਸਰ ਆਉਣ ਵਾਲੇ ਟਾਈਮ ਦੇ ਵਿੱਚ ਜਿਸ ਤਰ੍ਹਾਂ ਇੱਥੇ ਵਾਰਤਾਤ ਹੋਈ ਹੈ ਇੱਥੇ ਜਿਹੜੀ ਪੈਟਰੋਲਿੰਗ ਜਿਹੜੀ ਹੋ ਰਹੀ ਹੈ ਕਿ ਪੁਲਿਸ ਨੂੰ ਆ ਬਿਲਕੁਲ ਜੀ ਕਲੋਨੀ ਵਾਲਾ ਏਰੀਆ ਵੈਸੇ ਤੇ ਇਹਨੂੰ ਪਹਿਲਾਂ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ ਕਿ ਕੀ ਇਹਦਾ ਐਂਗਲ ਸੀਗਾ ਮਰਡਰ ਦਾ ਸੋ ਉਹ ਕਰਨ ਤੋਂ ਬਾਅਦ ਸਰ ਲੱਗਦਾ ਕਿ ਕੁਝ ਲੁੱਟਪੜ ਦੇ ਰਾਦੇ ਨਾਲ ਜਿਹੜੇ ਆਏ ਸੀ ਜਿਹੜੇ ਵੀ ਆਏ ਸੀ ਜਿਨ੍ਹਾਂ ਨੇ ਮਾਰਿਆ ਆ ਪ੍ਰੀਲੀਮਨਰੀ ਸਟੇਜ ਤੋਂ ਸਾਨੂੰ ਇਦਾਂ ਦਾ ਕੁਝ ਨਹੀਂ ਅਜੇ ਲੱਗ ਰਿਹਾ ਜੀ ਬਟ ਇਨਵੈਸਟੀਗੇਸ਼ਨ 'ਚ ਜੋ ਵੀ ਆਏਗਾ ਉਹ ਤੁਹਾਨੂੰ ਬਰੀਫ